Punjab University Chandigarh ਦੇ ਵਿੱਚੋਂ ਹੀ ਵਿਦਿਆਰਥੀਆਂ ਦੀ ਜਿਹੜੀ ਹਿੱਸੇਦਾਰੀ ਸੀ ਪ੍ਰਬੰਧ ਦੇ ਵਿੱਚ, ਉਹ ਖਤਮ ਕਰ ਦਿੱਤੀ ਗਈ। ਪੰਜਾਬ ਹਮੇਸ਼ਾ ਹੀ ਧੱਕੇ ਦਾ ਸ਼ਿਕਾਰ ਰਿਹਾ, ਹਮੇਸ਼ਾ ਹੀ ਪੰਜਾਬ ਦੇ ਉੱਤੇ ਹੀ ਪੱਛਮ ਵਾਲੇ ਪਾਸਿਓਂ ਹਮਲਾਵਰ ਚੜ੍ਹ ਕੇ ਆਏ। ਬੇਗਾਨਿਆਂ ਵਾਂਗ ਸਲੂਕ ਜਿਹੜਾ ਪੰਜਾਬ ਦੇ ਨਾਲ ਨਹੀਂ ਕੀਤਾ ਜਾਣਾ ਚਾਹੀਦਾ। ਪੰਜਾਬ ਦੇ ਵਿੱਚ ਇੱਕ ਕਹਾਵਤ ਬੜੀ ਮਸ਼ਹੂਰ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਹਮੇਸ਼ਾ ਹੀ ਧੱਕੇ ਦਾ ਸ਼ਿਕਾਰ ਰਿਹਾ, ਹਮੇਸ਼ਾ ਹੀ ਪੰਜਾਬ ਦੇ ਉੱਤੇ ਹੀ ਪੱਛਮ ਵਾਲੇ ਪਾਸਿਓਂ ਹਮਲਾਵਰ ਚੜ੍ਹ ਕੇ ਆਏ ਆ। ਤੇ ਜਦੋਂ ਪੂਰਬ ਵਾਲੇ ਪਾਸਿਆਂ ਦਾ ਦਬਦਬਾ ਵਧਿਆ ਤੇ ਪੰਜਾਬ ਦੇ ਉੱਤੇ ਧੱਕੇਸ਼ਾਹੀ ਦਾ ਕੋਈ ਅੰਤ ਨਹੀਂ ਹੋਇਆ। ਇੱਥੇ ਪੰਜਾਬ ਨੂੰ ਹਮੇਸ਼ਾ ਮਧੋਲਿਆ ਗਿਆ, ਹਮੇਸ਼ਾ ਦਬਾਇਆ ਗਿਆ, ਪੰਜਾਬ ਤੋਂ ਹਮੇਸ਼ਾ ਸਰਮਾਇਆ ਲੁੱਟਿਆ ਗਿਆ, ਚਾਹੇ ਉਹ ਮੁਗਲਾਂ ਦਾ ਦੌਰ ਸੀ ਤੇ ਚਾਹੇ ਅੰਗਰੇਜ਼ਾਂ ਦਾ ਦੌਰ। ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦੀ ਵੰਡ ਹੋਈ ਜਾਂ ਬੰਗਾਲ ਦੀ ਵੰਡ ਹੋਈ, ਭਾਰਤ ਦੀ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ ਜਾਂ ਬੰਗਾਲ ਦੀ ਵੰਡ ਹੋਈ। ਪੰਜਾਬੀਆਂ ਨੇ ਇਸ ਵੰਡ ਦੇ ਦੌਰਾਨ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਉਠਾਇਆ। ਦਸ ਲੱਖ ਕੀਮਤੀ ਜਾਨਾਂ ਗਈਆਂ, ਸਰਮਾਏ ਦਾ ਨੁਕਸਾਨ ਹੋਇਆ, ਜ਼ਮੀਨਾਂ ਜਾਇਦਾਦਾਂ ਖੁੱਸੀਆਂ, ਰਿਸ਼ਤੇ ਟੁੱਟੇ, ਬਹੁਤ ਕੁਝ ਹੋਇਆ। ਪਰ ਇੱਕ ਉਮੀਦ ਦੇ ਨਾਲ ਪੰਜਾਬ ਨੇ ਫਿਰ ਉੱਠਣ ਦਾ ਯਤਨ ਕੀਤਾ ਕਿ ਸ਼ਾਇਦ ਆਜ਼ਾਦ ਭਾਰਤ ਦੇ ਵਿੱਚ ਕੇਂਦਰੀ ਸਰਕਾਰ ਸਾਡੇ ਨਾਲ ਵਫਾ ਕਰੇਗੀ। ਪੰਜਾਬੀ ਬੋਲਦੇ ਇਲਾਕਿਆਂ ਨੂੰ ਸੰਯੁਕਤ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਸ਼ਾਮਲ ਕਰਕੇ ਇੱਕ ਅਲੱਗ ਸੂਬਾ ਜਿਹੜਾ ਹੈ ਉਹ ਬਣਾਉਣ ਦੀ ਜਿਹੜੀ ਹੈ ਉਹ ਮੰਗ ਸਿੱਖਾਂ ਨੇ ਰੱਖੀ, ਜਿਹਨੂੰ ਪੰਜਾਬੀ ਸੂਬੇ ਦਾ ਨਾਂ ਦਿੱਤਾ। ਪਰ ਭਾਰਤ ਸਰਕਾਰ ਨੇ, ਉਸ ਵੇਲੇ ਦੀ ਜਿਹੜੀ ਕੇਂਦਰੀ ਸਰਕਾਰ ਸੀ ਕਾਂਗਰਸ ਦੀ, ਉਸ ਨੇ ਇਸ ਮੰਗ ਦਾ ਵਿਰੋਧ ਕੀਤਾ। ਸਿੱਖਾਂ ਨੇ ਪੰਜਾਬੀ ਸੂਬਾ ਮੰਗਿਆ ਸੀ, ਸਿੱਖ ਸੂਬਾ ਨਹੀਂ ਸੀ ਮੰਗਿਆ ਉਸ ਵਕਤ। ਪਰ ਇਸ ਮੰਗ ਨੂੰ ਪਹਿਲਾਂ ਦਰਕਨਾਰ ਕੀਤਾ ਗਿਆ। ਫਿਰ ਜਦੋਂ ਮੋਰਚੇ ਲੱਗੇ, ਜੇਲ੍ਹਾਂ ਦੇ ਵਿੱਚ ਸਿੱਖ ਗਏ, ਇਹਨੂੰ ਸਿੱਖਾਂ ਦਾ ਮੋਰਚਾ ਬਣਾ ਕੇ ਪੇਸ਼ ਕੀਤਾ ਗਿਆ, ਸਿੱਖਾਂ ਨੇ ਲੜਿਆ, ਪੰਜਾਬੀ ਸੂਬਾ ਬਣਾਇਆ, ਲੇਕਿਨ ਪੰਜਾਬੀ ਬੋਲਦੇ ਬਹੁਤ ਵੱਡੇ ਖੇਤਰ ਪੰਜਾਬ ਤੋਂ ਬਾਹਰ ਕਰ ਦਿੱਤੇ ਗਏ। ਇਹ ਸਰਾਸਰ ਪੰਜਾਬ ਦੇ ਨਾਲ ਨਾ ਇਨਸਾਫੀ ਕੀਤੀ ਗਈ, ਧੱਕਾ ਕੀਤਾ ਗਿਆ। ਐਗਰੀਕਲਚਰ ਯੂਨੀਵਰਸਿਟੀ ਬਣੀ ਜਦੋਂ ਪੰਜਾਬ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਹਰਿਆਣਾ ਇਸ ਤੋਂ ਵੱਖਰਾ ਕੀਤਾ ਗਿਆ, ਤਾਂ ਉਸ ਵੇਲੇ ਹਿਮਾਚਲ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਬਣਾ ਲਈ ਔਰ ਹਰਿਆਣਾ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਆ ਉਹ ਬਣਾ ਲਈ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਪੰਜਾਬ ਦਾ ਸੀ। ਪੰਜਾਬ ਨੂੰ ਖਾਸ ਜਿਹੜੇ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਅਧਿਕਾਰ ਮਿਲੇ ਹੋਏ ਸੀ। ਬਹੁਤਾ ਸਟਾਫ ਜਿਹੜਾ ਹੈ ਉਹ ਪੰਜਾਬ ਤੋਂ ਭਰਤੀ ਹੁੰਦਾ ਸੀ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਅਧਿਕਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪੰਜਾਬ ਦੇ ਕੋਲ ਸੀ। ਪੰਜਾਬ ਆਪਣਾ ਵਿੱਤੀ ਹਿੱਸਾ ਵੀ ਪਾਉਂਦਾ ਸੀ ਉਸ ਵਿੱਚ। ਹੌਲੀ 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 ਪੰਜਾਬ ਦੀ ਹਿੱਸੇਦਾਰੀ ਜਿਹੜੀ ਹੈ ਉਹ ਕੇਂਦਰ ਸਰਕਾਰ ਨੇ ਮਾੜੀ ਨੀਤ ਨਾਲ ਘਟਾਉਣੀ ਸ਼ੁਰੂ ਕਰ ਦਿੱਤੀ। ਆਖਰ ਪੂਰਾ ਕੰਟਰੋਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੇਂਦਰ ਸਰਕਾਰ ਨੇ ਆਪਣੇ ਹੱਥਾਂ ਦੇ ਵਿੱਚ ਕਰ ਲਿਆ ਤੇ ਪੰਜਾਬ ਨੂੰ ਜਿਹੜਾ ਸੀ ਇਸ ਮੈਨੇਜਮੈਂਟ ਤੋਂ ਇੱਕ ਕਿਸਮ ਦਾ ਬਾਹਰ ਦਾ ਹੀ ਰਸਤਾ ਜਿਹੜਾ ਸੀ ਉਹ ਦਿਖਾ ਦਿੱਤਾ। ਪਾਣੀਆਂ ਦੇ ਨਾਲ ਛੇੜਛਾੜ ਕੀਤੀ, ਪਾਣੀਆਂ ਦੀ ਵੰਡ ਨੂੰ ਲੈ ਕੇ ਛੇੜਛਾੜ ਕੀਤੀ ਗਈ। ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਉਂਦਾ ਹੈ ਔਰ ਪਾਣੀ ਨੂੰ ਵੀ ਜਿਹੜਾ ਹੈ ਉਹ ਦਰਿਆਵਾਂ ਦੇ ਨੂੰ ਵਰਤਣ ਦੇ ਲਈ ਜਿਹੜਾ ਹੈ ਉਹ ਯੋਗ ਹੈ, ਉਸ ਨੂੰ ਦਰਿਆਈ ਪਾਣੀਆਂ ਤੋਂ ਮਹਿਰੂਮ ਕਰ ਦਿੱਤਾ ਗਿਆ। ਹਰਿਆਣਾ ਔਰ ਰਾਜਸਥਾਨ ਨੂੰ ਜਿਹੜਾ ਸੀ ਰਿਪੇਰੀਅਨ ਕਾਨੂੰਨ ਨੂੰ ਛਿੱਕੇ ਟੰਗ ਕੇ ਪਾਣੀ ਦਿੱਤਾ ਗਿਆ। ਇਹ ਨਾਇਨਸਾਫੀ ਹੋਈ। ਪਹਿਲਾਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰੱਖੇ ਗਏ, ਫਿਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਪੰਜਾਬ ਦੇ ਹੱਥੋਂ ਖੋਹਿਆ ਗਿਆ। ਰਾਜਧਾਨੀ ਪੰਜਾਬ ਨੂੰ ਦਿੱਤੀ ਕੋਈ ਨਾ ਗਈ, ਚੰਡੀਗੜ੍ਹ ਸਾਂਝੀ ਰਾਜਧਾਨੀ ਬਣਾ ਦਿੱਤਾ ਗਿਆ, ਜਦ ਕਿ ਪੰਜਾਬ ਇੱਕ ਇੰਪੋਰਟੈਂਟ ਸੂਬਾ ਹੈ, ਬਾਰਡਰ ਸਟੇਟ ਹੈ। ਇੱਥੇ ਸਿੱਖ ਮਿਨੋਰਟੀ ਦੇ ਵਿੱਚ ਜਿਹੜੀ ਭਾਰਤ ਦੇ ਅੰਦਰ ਕੌਮ ਹੈ ਉਹ ਵਸਦੀ ਹੈ। ਇਹਦੇ ਬਾਵਜੂਦ ਪੰਜਾਬ ਦੀ ਇੰਪੋਰਟੈਂਟ ਨੂੰ ਸਮਝਿਆ ਨਹੀਂ ਗਿਆ। ਪੰਜਾਬ ਦੀ ਇੰਪੋਰਟੈਂਟ ਉਦੋਂ ਕੇਂਦਰ ਸਰਕਾਰ ਨੂੰ ਚੇਤੇ ਆਉਂਦੀ ਹੈ ਜਦੋਂ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਦਾ ਹੈ, ਅਦਰਵਾਈਜ਼ ਪੰਜਾਬ ਇਹਨਾਂ ਦੇ ਚੇਤਿਆਂ 'ਚ ਨਹੀਂ ਹੁੰਦਾ। Punjab University Chandigarh, ਜਿਹੜੀ ਕਿ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਬਦਲੇ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਬਣਾਈ ਗਈ ਉੱਨੀ ਸੌ ਸੰਤਾਲੀ ਤੋਂ ਬਾਅਦ, ਉੱਥੇ ਵੀ ਪੰਜਾਬ ਦਾ ਸੱਠ ਪਰਸੈਂਟ ਜਿਹੜਾ ਉਹ ਕੰਟਰੋਲ ਸੀ। ਪਰ ਹੌਲੀ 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 ਚੰਡੀਗੜ੍ਹ ਯੂਨੀਵਰਸਿਟੀ ਤੋਂ ਵੀ ਪੰਜਾਬ ਦੀ ਦਾਅਵੇਦਾਰੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ। Punjab University Chandigarh ਦੀ ਜਿਹੜੀ ਸੰਸਥਾ ਸੀ ਉਹਦੇ ਤੋਂ ਪੰਜਾਬ ਦੀ ਦਾਅਵੇਦਾਰੀ ਦਾ ਭੋਗ ਪਾ ਦਿੱਤਾ ਗਿਆ। ਤੇ ਹੁਣ ਕੇਂਦਰ ਸਰਕਾਰ ਨੇ ਬਿਲਕੁਲ ਹੀ ਜਿਹੜਾ ਹੈ ਉਹ ਪੰਜਾਬ ਨੂੰ ਅਣਦੇਖਿਆ ਕਰਦਿਆਂ, ਅਣਗੌਲਿਆਂ ਕਰਦਿਆਂ ਉੱਥੇ ਜਿਹੜੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਅਧਿਕਾਰ ਸੀ, ਵਿਦਿਆਰਥੀ ਸੈਨੇਟ ਚੁਣਦੇ ਸੀ, ਸੈਨੇਟ ਪ੍ਰਬੰਧ ਚਲਾਉਂਦੀ ਸੀ, ਵਿਦਿਆਰਥੀਆਂ ਦਾ ਸਿੱਧਾ ਪ੍ਰਬੰਧ ਦੇ ਵਿੱਚ ਹਿੱਸਾ ਹੁੰਦਾ ਸੀ, ਉਸ ਨੂੰ ਬਿਲਕੁਲ ਖਤਮ ਕਰਕੇ ਕੇਂਦਰ ਸਰਕਾਰ ਨੇ ਇਸ ਦਾ ਕੰਟਰੋਲ ਆਪਣੇ ਹੱਥਾਂ 'ਚ ਲੈ ਲਿਆ। ਠੀਕ ਹੈ, ਭਾਰਤ ਦੇ ਵਿੱਚ ਬਹੁਤ ਸਾਰੀਆਂ ਯੂਟੀਆਂ ਨੇ, ਪਰ ਸਾਰੀਆਂ ਯੂਟੀਆਂ ਦੇ ਵਿੱਚ ਇੱਕੋ ਜਿਹੇ ਕਾਨੂੰਨ ਜਿਹੜੇ ਹੈ ਉਹ ਲਾਗੂ ਨਹੀਂ ਹੁੰਦੇ। ਪੰਜਾਬ ਦੇ ਵਿੱਚ ਵੱਖਰੀ ਤਰ੍ਹਾਂ ਦੇ ਕਾਨੂੰਨ, ਔਰ ਪੰਜਾਬ ਦੇ ਵਿੱਚ ਇਹ ਵਖਰੇਵਾਂ ਵੱਖਰੀ ਤਰ੍ਹਾਂ ਦੇ ਕਾਨੂੰਨ ਜਿਹੜੇ ਹੈ ਇਸ ਦੀ ਇਹ ਰਹਿਣੇ ਚਾਹੀਦੇ ਸੀ, ਕਿਉਂਕਿ ਇਹ ਇੱਕ ਕੈਪੀਟਲ ਵੀ ਹੈ ਸਾਂਝੀ। ਪੰਜਾਬ ਨੂੰ ਉਸ ਕੈਪੀਟਲ ਤੋਂ ਮਹਿਰੂਮ ਕਰਕੇ ਇਹਨੂੰ ਦੋ ਸੂਬਿਆਂ ਦੀ ਕੈਪੀਟਲ ਜਿਹੜਾ ਬਣਾਇਆ ਗਿਆ। ਇਸ ਕਰਕੇ ਬਾਕੀ ਯੂਟੀ ਵਾਂਗ ਚੰਡੀਗੜ੍ਹ ਨੂੰ ਨਹੀਂ ਸਮਝਣਾ ਚਾਹੀਦਾ ਤੇ ਨਾ ਹੀ ਬਾਕੀ ਯੂਟੀਜ਼ ਵਾਂਗ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਉਹ ਇੱਕ ਲਾਅ ਸਥਾਪਿਤ ਕਰਨਾ ਚਾਹੀਦਾ। ਇਹਦੇ ਨਾਲ ਹੋਣਾ ਹੋਏਗਾ ਕੀ? ਚਾਹੀਦਾ ਤੇ ਇਹ ਸੀ ਕਿ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਨਿਜ਼ਾਮ ਚੱਲਦਾ ਉਹਦੇ ਵਿੱਚ ਵਿਦਿਆਰਥੀਆਂ ਦੀ ਭਾਗੀਦਾਰੀ ਹੁੰਦੀ, ਪਰ Punjab University Chandigarh ਦੇ ਵਿੱਚੋਂ ਹੀ ਵਿਦਿਆਰਥੀਆਂ ਦੀ ਜਿਹੜੀ ਹਿੱਸੇਦਾਰੀ ਸੀ ਪ੍ਰਬੰਧ ਦੇ ਵਿੱਚ, ਉਹ ਖਤਮ ਕਰ ਦਿੱਤੀ ਗਈ। ਇਹਦੇ ਨਾਲ ਹੋਣਾ ਕੀ ਹੈ? ਪੰਜਾਬ ਦੇ ਬੱਚੇ ਅੱਗੇ ਚੰਡੀਗੜ੍ਹ ਯੂਨੀਵਰਸਿਟੀ, Punjab University Chandigarh ਦੇ ਵਿੱਚ ਬਹੁਤ ਘੱਟ ਜਾ ਰਹੇ। ਪਾਲਿਸੀਆਂ ਇੱਦਾਂ ਦੀਆਂ ਬਣ ਗਈਆਂ, ਇੱਕ ਅਜੀਬ ਜਿਹੀ ਨਜ਼ਰ ਦੇ ਨਾਲ ਸਿੱਖ ਬੱਚੇ ਨੂੰ ਯੂਨੀਵਰਸਿਟੀ ਦੇ ਵਿੱਚ ਦੇਖਣਾ ਸ਼ੁਰੂ ਹੋਇਆ। ਤੇ ਉਲਟਾ ਪੰਜਾਬ ਦੇ ਕਾਲਜ ਜਿਹੜੇ Punjab University Chandigarh ਦੇ ਅਧੀਨ ਹੁੰਦੇ ਆ, ਉੱਥੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਲੈਕਚਰਾਰ ਜਾਂਦੇ ਸੀ, ਪ੍ਰੋਫੈਸਰ ਜਾਂਦੇ ਸੀ, ਜਾਂ ਨਵੀਂ ਭਰਤੀ ਜਿਹੜੀ ਹੁੰਦੀ ਸੀ ਉਹਦੇ ਵਿੱਚ ਵੀ ਪੰਜਾਬ ਦਾ ਬਹੁਤ ਵੱਡਾ ਹਿੱਸਾ Punjab University Chandigarh ਦੇ ਵਿੱਚ ਨੌਕਰੀਆਂ ਕਰਦਾ ਸੀ ਜਾ ਕੇ, ਚਾਹੇ ਉਹ ਪ੍ਰੋਫੈਸਰ ਸੀ, ਲੈਕਚਰਾਰ ਸੀ ਜਾਂ ਕਲੈਰੀਕਲ ਸਟਾਫ ਸੀ। ਉਹ ਵੀ ਸਾਰਾ ਖਤਮ ਕਰ ਦਿੱਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਜੇ ਪੰਜਾਬ ਭਾਰਤ ਦਾ ਹਿੱਸਾ ਹੈ, ਉਹ ਇੰਪੋਰਟੈਂਟ ਹੈ, ਤਾਂ ਫਿਰ ਪੰਜਾਬ ਨੂੰ ਇੰਪੋਰਟੈਂਸ ਜਿਹੜੀ ਹੈ ਉਹ ਦੇਣੀ ਬਣਦੀ ਹੈ ਕੇਂਦਰ ਸਰਕਾਰ ਨੂੰ। ਬੇਗਾਨਿਆਂ ਵਾਂਗ ਸਲੂਕ ਜਿਹੜਾ ਪੰਜਾਬ ਦੇ ਨਾਲ ਨਹੀਂ ਕੀਤਾ ਜਾਣਾ ਚਾਹੀਦਾ। ਪੰਜਾਬ ਨੂੰ ਇਸ ਤਰ੍ਹਾਂ ਟਰੀਟ ਕੀਤਾ ਜਾਂਦਾ ਹੈ ਜਿਵੇਂ ਪੰਜਾਬ ਭਾਰਤ ਦਾ ਸੂਬਾ ਨਾ ਹੋ ਕੇ ਪਾਕਿਸਤਾਨ ਦਾ ਸੂਬਾ ਹੋਵੇ, ਤਾਂ ਇਹ ਬਹੁਤ ਮਾੜੀ ਗੱਲ ਹੈ। ਵਿਦਿਆਰਥੀ ਸੰਘਰਸ਼ ਦੇ ਰਾਹ ਪਏ ਹੋਏ ਨੇ Punjab University Chandigarh ਦੇ, ਔਰ ਚੰਡੀਗੜ੍ਹ ਦਾ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਔਰ ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਹੈ, ਉਹਦੇ ਸਹਿਯੋਗ ਦੇ ਨਾਲ ਵਿਦਿਆਰਥੀਆਂ ਨੂੰ ਜਿਹੜਾ ਹੈ ਉਹ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਹੈ ਉਹਨੂੰ ਸਾਬੋਤਾਜ ਕਰਨ ਦਾ ਜਿਹੜਾ ਹੈ ਯਤਨ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਅੱਖਾਂ ਖੋਲ੍ਹੇ। ਅੱਗੇ ਪੰਜਾਬ ਨੇ ਬਹੁਤ ਵੱਡਾ ਸੰਤਾਪ ਹੰਢਾਇਆ ਔਰ ਜੋ ਕੁਝ ਪੰਜਾਬ ਦੇ ਵਿੱਚ ਹੋਇਆ ਉਹ ਇਸ ਕਰਕੇ ਹੋਇਆ ਸੀ ਕਿਉਂਕਿ ਪੰਜਾਬੀਆਂ ਨੂੰ, ਖਾਸ ਤੌਰ ਤੇ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਗਿਆ ਸੀ। ਹੁਣ ਫੇਰ ਦੁਬਾਰਾ ਜਿਹੜਾ ਹੈ, ਪਹਿਲਾਂ ਕਾਂਗਰਸ ਦੀ ਸਰਕਾਰ ਨੇ ਬੇਗਾਨਗੀ ਦਾ ਅਹਿਸਾਸ ਕਰਾਇਆ ਸੀ, ਜਿਸ ਦੀ ਵਜ੍ਹਾ ਕਰਕੇ ਖੂਨ ਖਰਾਬਾ ਹੋਇਆ, ਪੰਜਾਬੀ ਖਾਸ ਤੌਰ ਤੇ ਸਿੱਖਾਂ ਦਾ ਖੂਨ ਖੌਲਿਆ, ਤੇ ਹੁਣ ਬੀਜੇਪੀ ਦੀ ਸਰਕਾਰ ਵੀ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ, ਖਾਸ ਤੌਰ ਤੇ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਸਲੂਕ ਕਰ ਰਹੀ ਹੈ ਕਿ ਇਹ ਬੇਗਾਨੇ ਨੇ। ਇਹ ਨਹੀਂ ਹੋਣਾ ਚਾਹੀਦਾ। ਵਿਦਿਆਰਥੀਆਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ ਔਰ ਸੈਨੇਟ ਜਿਹੜੀ ਹੈ ਉਹ ਬਹਾਲ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।